ਦੀ ਕਿਤੇ ਘੱਟ ਹੁੰਦੀ ਆ?
ਕੋਈ ਗੱਲ ਨਹੀਂ ਭੈਣੇ, ਮੈਂ
ਆਪਦਾ ਬੱਚਾ ਤੜਫਦਾ ਕਿਸੇ ਤੋਂ ਨਹੀਂ ਜਰਿਆ ਜਾਂਦਾ, ਕੋਈ ਵੀ ਮਾਂ ਨਹੀਂ ਜਰ ਸਕਦੀ ਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਵੀਰੋ, ਅੱਜ ਤੁਸੀਂ ਜਿਹੜੀ ਬੱਚੀ ਨੂੰ ਵੀਡੀਓ 'ਚ ਦੇਖ ਰਹੇ ਹੋ ਨਾ, ਇਹ ਜ਼ਿੰਦਗੀ ਮੌਤ ਨਾਲ ਲੜ ਰਹੀ ਹੈ। ਇਹ ਉਹ ਬੱਚੀ ਹੈ ਛੋਟੀ ਜੀ ਪ੍ਰਿਯੰਕਾ ਜਿਹਦਾ ਨਾਮ ਆ, ਮੋਗੇ ਦੀ ਰਹਿਣ ਵਾਲੀ ਆ। ਵੀਰੋ, ਬੇਨਤੀ ਹੈ, ਇਸ ਵੀਡੀਓ ਨੂੰ ਇਨਸਾਨੀਅਤ ਦੇ ਨਾਤੇ ਸਭ ਤੋਂ ਪਹਿਲਾਂ ਸ਼ੇਅਰ ਕਰ ਦਿਓ। ਇਹ ਭੈਣ ਨੂੰ ਜਿਹਨੂੰ ਤੁਸੀਂ ਦੇਖ ਰਹੇ ਹੋ ਨਾ, ਇਹ ਆਪਣੀ ਧੀ ਨੂੰ ਲੈ ਕੇ ਹਸਪਤਾਲ ਦੇ ਵਿੱਚ ਦਿਨ ਰਾਤ ਚੱਕਰ ਮਾਰ ਰਹੀ ਹੈ, ਸਿਰਫ ਇਸ ਚੱਕਰ 'ਚ ਕਿ ਇਹਦੀ ਦਵਾਈ ਬੰਦ ਹੈ, ਇਹਦੀ ਦਵਾਈ ਲੈ ਦੇਵੇ ਕੋਈ। ਇਸ ਬੱਚੇ ਨੂੰ ਦਵਾਈ ਦੀ ਜ਼ਰੂਰਤ ਹੈ। ਇਹ ਫਰੀਦਕੋਟ ਦੇ ਸਰਕਾਰੀ ਹਸਪਤਾਲ 'ਚ ਦਾਖਲ ਹੈ ਜੀ, ਫਰੀਦਕੋਟ ਦੇ ਇੱਕ ਹਸਪਤਾਲ 'ਚ ਦਾਖਲ ਹੈ, ਜਿੱਥੇ ਸਿਰਫ ਦਵਾਈਆਂ ਦਾ ਖਰਚਾ ਇੱਕ ਮਾਂ ਆਪਣੀ ਧੀ ਨੂੰ ਸਮਝ ਸਕਦੀ ਆ, ਇੱਕ ਧੀ ਹੀ ਆਪਣੀ ਬੱਚੀ ਦਾ ਦਰਦ ਸਮਝ ਸਕਦੀ ਹੈ, ਕਿਉਂਕਿ ਇਹ ਖੁਦ ਇੱਕ ਧੀ ਆ, ਇਹ ਖੁਦ ਕਿਸੇ ਦੀ ਮਾਂ ਵਾ, ਖੁਦ ਕਿਸੇ ਦੀ ਬੱਚੀ ਆ। ਇਸ ਟਾਈਮ ਬੱਚੀ ਕਿਹੜੇ ਹਾਲਾਤਾਂ 'ਚ ਆ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਵੀਰੋ, ਮੈਂ ਬੇਨਤੀ ਕਰਦਾ, ਜਿੰਨਾ ਹੋ ਸਕਦਾ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਵੱਡੀ ਗੱਲ ਇਹ ਹੈ ਵੀਰੋ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਸੇਵਾ ਹੈਗੀ ਆ, ਤੁਸੀਂ ਸਿੱਧੀ ਪਰਿਵਾਰ ਨੂੰ ਕਰਨੀ ਆ। ਵੀਡੀਓ 'ਚ ਨੰਬਰ ਦਿੱਤਾ ਹੋਇਆ, ਤੁਸੀਂ ਇਸ ਦਿੱਤੇ ਹੋਏ ਨੰਬਰ ਤੇ ਸਾਨੂੰ ਕਾਲ ਕਰ ਲਿਓ। ਕਾਲ ਕਰਕੇ ਪਰਿਵਾਰ ਦਾ ਨੰਬਰ ਲੈ ਲਿਓ, ਮੋਬਾਈਲ ਨੰਬਰ, ਅਕਾਊਂਟ ਨੰਬਰ, ਸਾਨੂੰ ਸਾਰੀ ਡਿਟੇਲ ਅਸੀਂ ਭੇਜ ਦਾਂਗੇ, ਕਿਉਂਕਿ ਅਸੀਂ ਕੋਈ ਸੇਵਾ ਲੈਂਦੇ ਨਹੀਂ। ਪਰ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਨਾ ਰੁਕਣ ਦਿਓ। ਭੈਣੇ, ਕੀ ਹਾਲਾਤ ਕੀ ਨੇ ਇਸ ਟਾਈਮ, ਕੀ ਮਹਿਸੂਸ ਹੋ ਰਿਹਾ? ਮਤਲਬ ਜਦੋਂ ਬੱਚੀ ਨੂੰ, ਆਪਦੀ ਕੁੜੀ ਨੂੰ ਵੇਖਦੇ ਹੋ, ਉਹ ਟਾਈਮ ਚੇਤੇ ਆਉਂਦਾ ਕਿ ਕਿਤੇ ਉਹ ਖੇਡਦੀ ਹੁੰਦੀ ਸੀ, ਸਕੂਲੋਂ ਆਉਂਦੀ ਸੀ, ਮੰਮੀ ਨੂੰ ਆਵਾਜ਼ ਮਾਰਦੀ ਸੀਗੀ?
ਬਹੁਤ ਜ਼ਿਆਦਾ ਵੀਰੇ ਪਰੇਸ਼ਾਨ ਆ, ਬਹੁਤ ਜ਼ਿਆਦਾ। ਜਦੋਂ ਤੜਫਦੀ ਉਦੋਂ ਸਾਡੇ ਤੋਂ ਸਹਿਣ ਨਹੀਂ ਹੁੰਦਾ ਦੋਨਾਂ 'ਚ। ਇਸ ਟਾਈਮ ਕਿ ਅਸੀਂ ਆਪਦੇ ਬੱਚੇ ਦੇ ਕੋਲ ਵੀ ਨਹੀਂ ਖੜਦੇ, ਜਦੋਂ ਇੰਨਾ ਜ਼ਿਆਦਾ ਸੀਰੀਅਸ ਹੋ ਜਾਂਦੀ ਆ। ਫਟਾਫਟ ਆਖੀਦਾ ਵੀ ਡਾਕਟਰਾਂ ਨੂੰ ਵੀ ਵੇਖ ਲਓ ਬੱਚਾ ਸਾਡਾ, ਕੀ ਪ੍ਰੋਬਲਮ ਆ ਕੀ ਨਹੀਂ। ਰਾਤ ਵੀ ਇੱਕਦਮ 11:30 ਵਜੇ ਬਹੁਤ ਜ਼ਿਆਦਾ ਸੀਰੀਅਸ ਹੋ ਗਈ ਸੀਗੀ।
ਯਾਦ ਨਹੀਂ ਆਉਂਦੇ ਉਹ ਦਿਨ ਕਿ ਜਦੋਂ ਘਰੇ ਆਉਂਦੀ ਸੀਗੀ ਸਕੂਲ ਤੋਂ ਜਾ ਕੇ ਮਾਂ ਨੂੰ ਬੁਲਾਉਂਦੀ ਹੁੰਦੀ ਸੀਗੀ, ਮੰਮੀ ਨੂੰ ਆ ਕੇ ਜੱਫੀ ਪਾਉਂਦੀ ਸੀਗੀ? ਅੱਜ ਉਹ ਦਿਨ ਚੇਤੇ ਆਉਂਦੇ ਆ ਵੀ ਉਹ ਕਿਵੇਂ ਮੰਜੇ ਤੇ ਪਈ ਆ?
ਜ਼ਿਆਦਾ ਵੀਰੇ, ਝੱਲੀ ਨਹੀਂ ਜਾਂਦੀ।
ਸੋ ਵੀਰੋ, ਮੋਗੇ ਦੇ ਰਹਿਣ ਵਾਲੇ ਆ ਇਹ ਭੈਣ ਹੋਣਾਂ ਦੇ ਧੀਆਂ ਹੀ ਨੇ, ਧੀਆਂ ਵੀ ਪੁੱਤਾਂ ਵਰਗੀਆਂ ਹੁੰਦੀਆਂ ਨੇ। ਬਸ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ, ਅੱਜ ਇਸ ਹੰਝੂਆਂ ਦਾ ਮੁੱਲ ਪਾ ਦਿਓ, ਇਸ ਭੈਣ ਦੀ ਮਦਦ ਕਰ ਦਿਓ, ਕਿਉਂਕਿ ਇਹ ਨਿੱਕੀ ਜਿਹੀ ਬੱਚੀ ਵੀ ਜਿਹੜੀ ਕੋਲ ਖੜੀ ਤੁਸੀਂ ਦੇਖ ਸਕਦੇ ਹੋ ਬਾਈ ਦੇ ਨਾਲ, ਇਹਨੂੰ ਵੀ ਆਪਣੀ ਭੈਣ ਦੀ ਬਹੁਤ ਯਾਦ ਆਉਂਦੀ ਹੋਣੀ ਆ। ਇਹ ਵੀ ਚੇਤੇ ਕਰਦੀ ਹੋਣੀ, ਕਿਉਂਕਿ ਜਦੋਂ ਇਹ ਬੱਚੀ ਹੋਈ ਹੋਣੀ ਆ, ਇਹਦੀ ਵੱਡੀ ਭੈਣ ਇਹਦੇ ਨਾਲ ਖੇਡੀ ਹੋਣੀ ਆ, ਉਹੀ ਇਹਦੀ ਕੰਪਨੀ ਬਣੀ ਹੋਣੀ ਆ, ਉਹੀ ਇਹਦੀ ਫਰੈਂਡ ਬਣੀ ਹੋਣੀ ਆ, ਹੈਨਾ? ਕਿਉਂ ਭੈਣੇ, ਐਂ ਸੀਗਾ, ਭੈਣਾਂ ਖੇਡਦੀਆਂ ਹੋਣੀਆਂ, ਹੈਨਾ, ਆਪਸ ਦੇ ਵਿੱਚ?
ਚੱਕ ਕੇ ਇਹਨੂੰ ਲਈ ਫਿਰਦੀ ਰਹਿੰਦੀ ਸੀਗੀ, ਜਿੱਥੇ ਕਿੱਥੇ ਚੱਕ ਕੇ ਤੁਰੀ ਫਿਰਦੀ ਰਹਿਣਾ ਇਹਨੂੰ ਲੈ ਕੇ।
ਇਹ ਵੀ ਚੇਤੇ ਕਰਦੀ ਆ ਆਪਣੀ ਭੈਣ ਨੂੰ, ਪਛਾਣਦੀ ਆ?
ਇਹ ਹੁਣ ਜਦੋਂ ਬਾਹਰ ਵਾਰਡ ਚ ਲਿਆਂਦੀ ਆ, ਉਦੋਂ ਦਾ ਉਹਨੂੰ ਮੂੰਹ ਚੁੰਮਦੀ, ਉਹਨੂੰ ਕਹੂਗੀ, "ਦੀਦੇ, ਦੀਦੇ ਉੱਠ," ਤੇ ਮੂੰਹ ਚੁੰਮਦੀ ਆ, ਪਿਆਰ ਕਰਦੀ ਆ।
ਦੀਦੀ ਉੱਠਦੀ ਆ?
ਹਾਂ, ਦੀਦੀ ਅੱਗੇ ਨਾਲੋਂ ਸੁਰਤ ਕਰਦੀ, ਉੱਠਿਆ ਨਹੀਂ ਜਾਂਦਾ ਗਾ ਵੀਰੇ।
ਬੋਲੀ ਨਹੀਂ ਹਜੇ ਤੱਕ ਵੀ?
ਬੋਲਦੀ ਆ, ਕੱਲ ਪਰਸੋਂ ਦੀ ਬੋਲਦੀ ਆ ਵੀਰੇ।
ਤੁਹਾਨੂੰ ਬੁਲਾਉਣਾ ਸ਼ੁਰੂ ਕੀਤਾ ਉਹਨੇ ਮਾੜਾ ਮੋਟਾ?
ਹਾਂਜੀ, ਹਾਂਜੀ ਵੀਰੇ।
ਸੋ ਵੀਰੋ, ਜਿਹੜੀ ਬੱਚੀ ਤੁਸੀਂ ਇਸ ਟਾਈਮ ਵੀਡੀਓ 'ਚ ਦੇਖ ਰਹੇ ਹੋ, ਉਹ ਬੱਚੀ ਬਹੁਤ ਮਾੜੇ ਹਾਲਾਤਾਂ 'ਚ, ਆਂਤੜੀਆਂ ਫਟ ਗਈਆਂ ਸੀ, ਪੇਟ ਦੇ ਵਿੱਚ ਗੰਢਾਂ ਸੀਗੀਆਂ, ਜਿਹਦੇ ਕਰਕੇ ਬੱਚੀ ਨੂੰ ਇਮੀਡੀਏਟਲੀ ਹਸਪਤਾਲ 'ਚ, ਵੱਡੇ ਹਸਪਤਾਲ 'ਚ ਦਾਖਲ ਕਰਾਉਣਾ ਪਿਆ। ਹਾਲਾਤ ਇੰਨੇ ਮਾੜੇ ਸੀ ਕਿ ਜੇ ਬੱਚੀ ਦੀ ਸਰਜਰੀ ਨਾ ਹੁੰਦੀ ਤਾਂ ਬੱਚੀ ਨੂੰ ਕੁਝ ਵੀ ਹੋ ਸਕਦਾ ਸੀਗਾ। ਇਸ ਉਮਰ ਦੇ ਵਿੱਚ ਬੱਚੇ ਨੂੰ ਕੁਝ ਹੋਵੇ ਤੇ ਤੁਸੀਂ ਸੋਚੋ ਕਿੱਡੀ ਵੱਡੀ ਗੱਲ ਆ ਕਿ ਇਸ ਉਮਰ ਦੇ ਵਿੱਚ ਬਿਮਾਰੀ ਕਿੱਡੀ ਵੱਡੀ ਲੱਗ ਗਈ।
ਉਹ ਲੋਕ ਜਿਨ੍ਹਾਂ ਕੋਲੇ ਵੱਡੀਆਂ ਵੱਡੀਆਂ ਗੱਡੀਆਂ, ਕੋਠੀਆਂ, ਕਾਰਾਂ ਨੇ, ਅਗਰ ਉਹ ਤੰਦਰੁਸਤ ਆ ਨਾ ਵੀਰੋ, ਮੈਂ ਬੇਨਤੀ ਕਰਦਾ ਤੁਸੀਂ ਇਹਨਾਂ ਲੋਕਾਂ ਵੱਲ ਵੇਖੋ। ਜੇ ਤੁਹਾਡੇ ਕੋਲ ਮਾਲਕ ਦਾ ਦਿੱਤਾ ਸਾਰਾ ਕੁਝ ਹੈ ਨਾ, ਵੱਡੀਆਂ ਗੱਡੀਆਂ, ਕੋਠੀਆਂ, ਕਾਰਾਂ ਤੇ ਹੱਸਦਾ ਵਸਦਾ ਪਰਿਵਾਰ ਆ, ਤੇ ਜਿਹੜੀ ਵੀ ਤੁਸੀਂ ਕਮਾਈ ਕਰਦੇ ਹੋ ਨਾ, ਉਹਦੇ ਵਿੱਚੋਂ ਕੋਈ 100, 200, 500 ਇਸ ਭੈਣ ਵਾਸਤੇ ਜ਼ਰੂਰ ਭੇਜਿਓ। ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਕਾਲ ਕਰ ਲਿਓ, ਸਿੱਧਾ ਡਿਟੇਲ ਇਸ ਭੈਣ ਦੀ ਲੈ ਲਿਓ ਸਾਡੇ ਤੋਂ। ਇਹਨਾਂ ਦਾ ਮੋਬਾਈਲ ਨੰਬਰ, ਇਹਨਾਂ ਦਾ ਅਕਾਊਂਟ ਨੰਬਰ ਤੁਹਾਨੂੰ ਦੇ ਦਾਂਗੇ। ਸਿੱਧੀ ਫਰੀਦਕੋਟ ਜਾ ਕੇ ਤੁਸੀਂ ਸੇਵਾ ਕਰ ਸਕਦੇ ਹੋ, ਪਰ ਇਸ ਬੱਚੀ ਨੂੰ ਬਚਾਉਣਾ ਜ਼ਰੂਰ ਆ। ਜੇ ਘਰ ਦੇ ਵਿੱਚ ਤੁਹਾਡੇ ਵੀ ਬੱਚੀਆਂ ਹੈਗੀਆਂ ਵਾ, ਉਹਨਾਂ ਬੱਚੀਆਂ ਕਰਕੇ ਜਿੱਦਾਂ ਤੁਹਾਨੂੰ ਠੀਕ ਲੱਗਦਾ ਉਦਾਂ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰਿਓ। ਭੈਣੇ, ਕੁਝ ਕਹਿਣਾ ਚਾਹੁੰਦੇ ਹੋ ਹੁਣ ਇਸ ਟਾਈਮ?
ਵੀਰੇ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਮੇਰੀ ਮਦਦ ਕਰੋ, ਮੇਰੇ ਬੱਚੇ ਦਾ ਇਲਾਜ ਕਰਾ ਦਿਓ ਬਸ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਬੱਚਾ ਹਰੀਕੇ ਘਰੇ ਜਾ ਵੜੇ ਬਸ।
ਮਤਲਬ ਇਸ ਟਾਈਮ ਉਮੀਦ ਹੈਗੀ ਹੈ ਕਿ ਸੰਗਤ ਤੁਹਾਡੀ ਮਦਦ ਕਰੂਗੀ?
ਹਾਂ, ਮੈਨੂੰ ਪੂਰੀ ਆਸ ਆ ਵੀਰੇ, ਮੇਰੇ ਭੈਣ ਭਰਾ ਨਾਲ ਖੜਨਗੇ।
ਸੋ ਵੀਰੋ, ਤੁਸੀਂ ਸੋਚ ਸਕਦੇ ਹੋ, ਭੈਣ ਨੂੰ ਬਹੁਤ ਉਮੀਦ ਆ ਤੁਹਾਡੇ ਤੋਂ। ਉਹਨੂੰ ਪਤਾ ਕਿ ਮੇਰੇ ਭੈਣ ਭਰਾ ਨੇ ਮੇਰੇ ਨਾਲ ਖੜਨਗੇ। ਇਨਸਾਨੀਅਤ ਦਾ ਰਿਸ਼ਤਾ, ਜਿਹੜੇ ਅੱਜ ਵੀ ਜਿਹਦੇ ਦਿਲ 'ਚ ਇਨਸਾਨੀਅਤ ਵਸਦੀ ਆ, ਉਹ ਜ਼ਰੂਰ ਖੜਨਗੇ ਤੇ ਸਾਨੂੰ ਵੀ ਪੂਰੀ ਤੁਹਾਡੇ ਤੋਂ ਉਮੀਦ ਆ। ਬਸ ਇੱਕੋ ਹੀ ਬੇਨਤੀ ਹੈ ਵੀਰੋ ਤੁਹਾਨੂੰ ਸਾਰਿਆਂ ਨੂੰ, ਜਿੰਨਾ ਹੋ ਸਕਦਾ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਸੇਵਾ ਭੇਜਣ ਲਈ ਜੇ ਕੋਈ ਪੈਸਾ ਨਹੀਂ ਹੈਗਾ ਤਾਂ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਦਾ ਕੋਈ ਖਰਚਾ ਨਹੀਂ ਹੁੰਦਾ। ਸੋ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਇੰਨਾ ਹੀ ਕਹਿੰਦੇ ਖਿਮਾ ਦੇ ਜਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।